ਸਤਿ ਸ਼੍ਰੀ ਅਕਾਲ, Prime ਦੀ News ਦੇ ਵਿੱਚ ਤੁਹਾਡਾ ਸਵਾਗਤ ਹੈ। ਖਬਰ ਪਟਿਆਲਾ ਦੇ ਹਲਕਾ ਸਨੌਰ ਤੋਂ ਹੈ। ਅੱਜ ਸਨੌਰ ਥਾਣਾ ਇੰਚਾਰਜ ਅਜੇ ਕੁਮਾਰ ਪਰੋਚਾ ਦੀ ਦੇਖਰੇਖ ਦੇ ਵਿੱਚ ਅੱਜ ਸਨੌਰ ਦੇ ਮੈਡੀਕਲ ਦੀਆਂ ਦੁਕਾਨਾਂ ਕਰਨ ਵਾਲੇ ਡਾਕਟਰਾਂ ਨਾਲ ਵਿਸ਼ੇਸ਼ ਤੌਰ ਤੇ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਨੇ ਗੱਲ ਕਰਦੇ ਹੋਏ ਕਿਹਾ ਕਿ ਜੇਕਰ ਕੋਈ ਵੀ ਦੁਕਾਨਦਾਰ ਨਸ਼ੇ ਦੀਆਂ ਗੋਲੀਆਂ ਜਾਂ ਨਸ਼ੇ ਦੇ ਕਾਰੋਬਾਰ ਕਰਦਾ ਫੜਿਆ ਜਾਂਦਾ ਹੈ ਤਾਂ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏਗੀ। ਕਿਸੇ ਵੀ ਦੁਕਾਨ ਤੇ ਨਸ਼ੇ ਨੂੰ ਲੈ ਕੇ ਕੋਈ ਵੀ ਸਮਾਨ ਨਹੀਂ ਵੇਚਣ ਦਿੱਤਾ ਜਾਵੇਗਾ ਤੇ ਡਾਕਟਰ ਦੀ ਪਰਚੀ ਤੋਂ ਬਿਨਾਂ ਕਿਸੇ ਵੀ ਮਰੀਜ਼ ਨੂੰ ਦਵਾਈ ਨਾ ਦਿੱਤੀ ਜਾਵੇ। ਇਸ ਗੱਲ ਦਾ ਵੀ ਉਹਨਾਂ ਨੇ ਦੁਕਾਨਦਾਰਾਂ ਨਾਲ ਵਿਸ਼ੇਸ਼ ਤੌਰ ਤੇ ਸਾਂਝਾ ਕੀਤਾ। ਜੇਕਰ ਕੋਈ ਵੀ ਵਿਅਕਤੀ ਬਿਨਾਂ ਡਾਕਟਰ ਦੀ ਪਰਚੀ ਤੋਂ ਦਵਾਈ ਮੰਗਦਾ ਹੈ ਤਾਂ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇਗੀ, ਜੇਕਰ ਕੋਈ ਵੀ ਕੈਮਿਸਟ ਵਾਲਾ ਬਿਨਾਂ ਪਰਚੀ ਤੋਂ ਦਵਾਈ ਦਿੰਦਾ ਹੈ।
ਇਹ ਕਲੀਅਰ ਕੱਟ ਹਦਾਇਤਾਂ ਨੇ, ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮ ਨੇ ਤੇ ਆਪਣੀ ਐਸਐਸਪੀ ਸਾਹਿਬ ਸ੍ਰੀ ਵਰੁਣ ਸ਼ਰਮਾ ਜੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਕੰਮ ਕਰ ਰਹੇ ਹਾਂ। ਇਸ ਜਿਹੜੀ ਸਾਰੀ ਮੁਹਿੰਮ ਚੱਲ ਰਹੀ ਹੈ, ਐਂਟੀ ਡਰੱਗ ਮੁਹਿੰਮ ਚੱਲ ਰਹੀ ਹੈ, ਇਹਦੇ ਵਿੱਚ ਡਰੱਗਸ ਦੇ ਪੂਰਨ ਰੂਪ ਤੋਂ ਖਾਤਮੇ ਲਈ ਅਸੀਂ ਅਲੱਗ-ਅਲੱਗ ਆਪਣੇ ਤੌਰ ਤੇ ਕਾਰਵਾਈਆਂ ਕਰ ਰਹੇ ਹਾਂ, ਜਿਹਦੇ ਵਿੱਚ ਡਰੱਗਸ ਪੈਡਲਰ ਨੇ, ਸਮਗਲਰ ਨੇ, ਉਹਨਾਂ ਤੇ ਪਰਚੇ ਦੇਣੇ, ਉਹਨਾਂ ਤੇ ਕਾਰਵਾਈ ਕਰਨੀ ਆ, ਹਾਊਸ ਸਰਚ ਕਰਨੇ ਤੇ ਜਿਹੜੇ ਡਰੱਗਸ ਖਾਂਦੇ ਨੇ, ਕੋਈ ਐਡਿਕਟ ਨੇ, ਉਹਨਾਂ ਦੀ ਕਾਉਂਸਲਿੰਗ ਕਰਕੇ ਇਲਾਜ ਕਰਵਾਉਣਾ, ਜਿਹੜੇ ਮੈਡੀਕਲ ਪ੍ਰੈਕਟੀਸ਼ਨਰ ਹੈ ਇਹਨਾਂ ਨਾਲ ਮੀਟਿੰਗ ਕਰਨੀ ਵੀ ਤੁਸੀਂ ਕਿਹੜੀਆਂ-ਕਿਹੜੀਆਂ ਡਰੱਗਸ ਕੀ, ਤੇ ਇਸ ਤਹਿਤ ਇਹਨਾਂ ਤਹਿਤ ਇਹ ਬੁਲਾਏ ਗਏ ਸੀਗੇ ਅੱਜ। ਨਹੀਂ, ਉਹ ਚਲੋ ਮਿਲਣਾ ਮਿਲ ਜਾਂਦੀ ਹੁੰਦੀ ਆ, ਰਿਕਵਰੀਆਂ ਹੋ ਜਾਣਗੀਆਂ, ਅੱਜ ਨਹੀਂ ਹੋਈ ਅਗਲੀ ਵਾਰ ਹੋਣਗੀਆਂ, ਰਿਕਵਰੀ ਜ਼ਰੂਰ ਕਰਾਂਗੇ ਅਸੀਂ। ਵੈਸੇ ਇਹਨਾਂ ਨੇ ਸਾਡੇ ਨਾਲ ਪ੍ਰੋਮਿਸ ਕੀਤਾ ਹੈ ਵੀ ਅਸੀਂ ਅੱਗੇ ਤੋਂ ਕੀ, ਅਸੀਂ ਪਹਿਲਾਂ ਵੀ ਨਹੀਂ ਵੇਚਦੇ ਸੀ ਤੇ ਅੱਗੇ ਵੀ ਧਿਆਨ ਰੱਖਾਂਗੇ।
ਅਗਰ ਕੋਈ ਦੁਕਾਨਦਾਰ ਪਕੜਿਆ ਜਾਂਦਾ ਫਿਰ?
ਉਹਦੇ ਖਿਲਾਫ ਕਾਰਵਾਈ ਹੋਊਗੀ ਜੀ, ਕੋਈ ਨਹੀਂ ਬਚੂਗਾ।